ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya। ਤੇ ਅੱਜ ਤੋਂ ਦਸ ਕੁ ਦਿਨ ਪਹਿਲਾਂ ਆਪਾਂ ਉਹ ਟਰਾਇਲ ਲਾਇਆ ਸੀਗਾ ਜਿਹੜਾ ਹੈਲੋ HELENA company ਦਾ। ਇੱਕ ਤਾਂ ਹੈਲੋਸਨ ਜੋ ਆਪਾਂ ਪੋਟਾਸ਼ ਵਰਤਦੇ ਹਾਂ ਪਹਿਲਾਂ ਉਹ ਸੀ, ਤੇ ਉਹਦੇ ਨਾਲ ਆਪਾਂ ਉਹਨਾਂ ਨੇ ਇੱਕ ਹੋਰ ਆਪਾਂ ਨੂੰ ਡੈਮੋ 'ਤੇ ਭੇਜਿਆ ਸੀ ਉਹ ਪ੍ਰੋਡਕਟ। ਤੇ ਆਪਾਂ ਦੇਖਦੇ ਹਾਂ ਪਹਿਲਾਂ ਉਹ ਡੈਮੋ ਵਾਲਾ ਪ੍ਰੋਡਕਟ ਕਿੱਦਾਂ ਰਿਹਾ। ਮਦਨ, ਇੱਥੋਂ ਜਾ ਕੇ ਉਹ ਖੇਤ ਪੱਟ ਲਿਆ ਇੱਕ ਬੂਝਾ ਪੂਰਾ। ਇੱਧਰ ਹੀ ਲਗਾਇਆ ਸੀ ਆਪਾਂ ਨੇ ਨਾ, ਉਹ ਇੱਧਰ ਹੀ ਲਾਇਆ ਸੀ ਆਪਾਂ ਨੇ। ਉਹ ਦੋ ਕਿੱਲਿਆਂ ਦੀ ਲਮਾਨ ਦੀ ਆਪਾਂ ਇੱਕ ਕਿੱਲੇ ਦੇ ਵਿੱਚ ਜਿਹੜਾ ਉਹ ਪ੍ਰੋਡਕਟ ਨਵਾਂ ਦਿੱਤਾ ਸੀਗਾ ਉਹ ਵਰਤਿਆ ਸੀ। ਪਹਿਲਾਂ ਆਪਾਂ ਉਹਨੂੰ ਪੱਟ ਕੇ ਦੇਖਦੇ ਹਾਂ ਤੇ ਉਸ ਤੋਂ ਬਾਅਦ ਫਿਰ ਆਪਾਂ ਦੂਸਰਾ ਦੇਖਾਂਗੇ। ਮਦਨ, ਇਹਨੂੰ ਐਂ ਕਰ, ਹੇਠਾਂ ਤਾਂ ਨਹੀਂ ਕੋਈ ਰਿਹਾ, ਐਂ ਕਰ ਨਾਲ ਹੀ ਲੈ ਚੱਲ, ਉਹ ਉੱਥੇ ਹੀ ਲੈ ਚੱਲ, ਉਹਦੇ ਨਾਲ ਫਿਰ ਉੱਥੇ ਕੰਪੇਅਰ ਕਰ ਲਾਂਗੇ, ਉੱਥੇ ਹੀ ਦੇਖ ਲਾਂਗੇ। ਇੱਥੇ ਗਾਹਾਂ ਆਪਾਂ ਰੱਖਦੇ ਹਾਂ ਜੀ, ਫਿਰ ਉਹ ਪਰਲੇ ਪਾਸੇ ਜਿੱਧਰ ਦੂਸਰਾ ਲਾਇਆ ਉਹਦੇ ਨਾਲ ਹੀ ਫਿਰ ਇਕੱਠੇ ਬੂਟੇ ਪਏ ਹੋਣਗੇ, ਆਪਾਂ ਕੰਪੇਅਰ ਵੀ ਕਰ ਲਾਂਗੇ ਵੀ ਕਿਵੇਂ ਰਿਹਾ ਕਿਵੇਂ ਨਹੀਂ, ਬੂਟੇ 'ਚ ਕੀ ਫਰਕ ਆਇਆ ਦਸ ਦਿਨਾਂ ਦੇ ਵਿੱਚ, ਦੋਨਾਂ 'ਚ ਬਦਲਾਅ ਕਿੰਨਾ ਕੁ ਕਿੰਨਾ ਕੁ ਮੋਟਾ ਕਰਦਾ ਉਹਦੇ ਨਾਲੋਂ। ਹਾਂਜੀ, ਪਹਿਲਾਂ ਆਪਾਂ ਦੇਖਦੇ ਹਾਂ ਜਿਹੜਾ ਇਹਨਾਂ ਦਾ ਨਵਾਂ ਪ੍ਰੋਡਕਟ ਆਇਆ ਸੀ ਉਹਦੇ ਵਿੱਚ ਝਾੜ ਦੀ ਮਤਲਬ ਕਿ ਦਾਣਿਆਂ ਦਾ ਸਾਈਜ਼ ਕੀ ਬਣਿਆ। ਕੋਈ ਗਿਣਤੀ ਦੀ ਕੋਈ ਗੱਲ ਨਹੀਂ, ਆਪਾਂ ਤਾਂ ਸਾਈਜ਼ ਹੀ ਦੇਖਣਾ, ਰੱਖ ਦੇ ਬਾਕੀ ਛੱਡ ਦੇ। ਇਹਦੇ ਵਿੱਚ ਸਾਈਜ਼ ਹੈਗਾ ਜੀ, ਇਹ ਹੈਗੇ ਨੇ ਚਾਲੀ ਦੇ ਪੈਂਤੀ ਆ ਤੀਹ ਕੁ ਐਮ ਐਮ ਦੇ ਨੇ, ਇੰਨੇ ਇੰਨੇ ਕੁ ਨੇ ਇਹ। ਅਤੇ ਆਪਾਂ ਦੂਸਰੇ ਪਾਸੇ ਇੱਧਰ ਦੂਸਰੀ ਸਪਰੇਅ ਕਰੀ ਸੀਗੀ ਆਪਾਂ, ਪੋਟਾਸ਼ ਆਉਂਦੀ ਹੈ ਹੈਲੋਸਨ ਦੀ, HELENA ਦੀ ਪੋਟਾਸ਼ ਆਉਂਦੀ ਹੈਲੋਸਨ ਦੇ ਨਾਮ 'ਤੇ। ਹੁਣ ਆਪਾਂ ਉਹਦਾ ਵੀ ਦੇਖਦੇ ਹਾਂ ਕੀ ਰਿਜ਼ਲਟ ਆਇਆ ਵੀ ਦੋਨਾਂ 'ਚ ਜਿਹੜਾ ਨਵਾਂ ਪ੍ਰੋਡਕਟ ਵਰਤਿਆ ਤੇ ਉਹ 'ਚ ਕੋਈ ਜਾਨ ਹੈਗੀ ਹੈ ਜਾਂ ਨਹੀਂ, ਕਿਉਂਕਿ ਇੱਕੋ ਜਿਹੇ ਖੇਤ 'ਚ ਜਦ ਸੇਮ ਬਿਜਾਈ ਹੋਈ ਹੁੰਦੀ ਹੈ ਨਾ, ਫਿਰ ਉਹਦੇ ਵਿੱਚ ਹੀ ਪਤਾ ਲੱਗਦਾ। ਆਪਾਂ ਵਿੱਚ ਆਹ ਤਕਰੀਬਨ ਵੀਹ ਪੱ ਚਾਲੀ ਤੀਹ ਚਾਲੀ ਫੁੱਟ ਤੀਹ ਕੁ ਫੁੱਟ ਏਰੀਆ ਤਾਂ ਛੱਡ ਦਿੱਤਾ ਤਕਰੀਬਨ ਇਹ ਹੋਊਗਾ, ਕਿਉਂਕਿ ਸਪਰੇਅ ਉੱਥੇ ਤੱਕ ਕੀਤੀ ਹੋਈ ਸੀ ਅਤੇ ਇਹਦੀ ਵੀ ਅੱਧੇ ਗਾਹਾਂ ਆਈ ਹੋਈ ਸੀ। ਪਰ ਆਪਾਂ ਦੋਨਾਂ 'ਚੋਂ ਛੱਡ ਕੇ ਕਾਮਨ ਏਰੀਆ ਜਿਹੜਾ ਹੁੰਦਾ ਫਿਰ ਅੱਗੇ ਪਿੱਛੇ ਚੈੱਕ ਕਰਿਆ। ਅਤੇ ਜਿਹੜੀ ਇਹ ਵੀ ਹੈਗਾ ਜੀ ਮਾਲ ਜਿਹੜਾ ਇਹਨਾਂ ਦਾ ਨਵਾਂ ਪ੍ਰੋਡਕਟ ਆਇਆ ਉਹਦਾ, ਅਤੇ ਇੱਧਰ ਹੈਗਾ ਜੀ ਜਿਹੜਾ ਆਪਾਂ ਪਹਿਲਾਂ ਵਰਤਦੇ ਹਾਂ ਪੋਟਾਸ਼ ਜਿਹੜਾ ਕੰਪਨੀ ਵੱਲੋਂ ਜਿਹੜਾ ਐਲੋਸਨ ਦੇ ਨਾਮ 'ਤੇ ਆਉਂਦਾ। ਜੇ ਆਪਾਂ ਬੂਟੇ 'ਚ ਖੁਰਾਕ ਦੀ ਗੱਲ ਕਰੀਏ ਤੇ ਟਿਊਬਰਾਂ ਦੀ ਗਿਣਤੀ ਵੀ ਜ਼ਿਆਦਾ ਸੀ। ਸੋ ਅੱਜ ਟਿਊਬਰ ਬਹੁਤ ਜ਼ਿਆਦਾ ਸੀ, ਹੈਗੇ ਨੇ ਜੀ ਦੋ, ਚਾਰ, ਛੇ, ਅੱਠ, ਦਸ ਟਿਊਬਰ ਨੇ, ਅਤੇ ਇੱਧਰ ਸਿਰਫ ਸੱਤ ਟਿਊਬਰ ਸੀ। ਅਤੇ ਦਸ ਟਿਊਬਰਾਂ ਦੇ ਵਿੱਚੋਂ ਮਤਲਬ ਕਿ ਜੇ ਆਪਾਂ ਆਲ ਓਵਰ ਚੈੱਕ ਕਰੀਏ ਤਾਂ ਜਿਹੜਾ ਇਹਨਾਂ ਦਾ ਪੁਰਾਣਾ ਪੋਟਾਸ਼ ਹੈ ਉਹਦਾ ਰਿਜ਼ਲਟ ਵਧੀਆ ਆਇਆ, ਜਿਹੜਾ ਇਹਨਾਂ ਦਾ ਨਵਾਂ ਪ੍ਰੋਡਕਟ ਆਇਆ ਸੀ ਉਹ ਕੰਪੈਰੀਜ਼ਨ ਉਹਦੇ ਕੁਛ ਜ਼ਿਆਦਾ ਵਧੀਆ ਪਰਫੋਰਮੈਂਸ ਨਹੀਂ ਕਰ ਪਾਇਆ। ਅਤੇ ਬਾਕੀ ਦੇਖਦੇ ਹਾਂ, ਜੋ ਵੀ ਗਾਹਾਂ ਅਪਡੇਟ ਆਉਣਗੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਅਤੇ ਇੱਦਾਂ ਦੇ ਐਕਸਪੈਰੀਮੈਂਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ Gallan Khetan Diya।